ਚੰਡੀਗੜ੍ਹ ਦੀ ਪੰਜਾਬ ਯੂਨੀਵਰਸਿਟੀ ਦੇ ਵਿੱਚ ਚੱਲ ਰਹੇ ਵਿਰੋਧ ਪ੍ਰਦਰਸ਼ਨਾਂ ਵਿੱਚਕਾਰ ਵਿਦਿਆਰਥੀਆਂ ਦੇ ਵੱਲੋਂ ਇੱਕ ਵੱਡਾ ਐਲਾਨ ਕੀਤਾ ਗਿਆ ਹੈ ਆਉਣ ਵਾਲੀਆਂ ਸਾਰੀਆਂ ਹੀ ਪ੍ਰੀਖਿਆਵਾਂ ਦੇ ਬਾਈਕਾਟ ਕਰਨ ਦਾ ਐਲਾਨ ਕਰ ਦਿੱਤਾ ਹੈ ਇਸ ਸਬੰਧੀ ਪੂਰੀ ਜਾਣਕਾਰੀ ਦੇ ਵਿੱਚ ਇਸ ਸਬੰਧੀ ਪੂਰੀ ਜਾਣਕਾਰੀ ਦੇਣ ਦੇ ਲਈ ਉਹਨਾਂ ਦੇ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਇਹ ਐਲਾਨ ਕੀਤਾ ਗਿਆ ਹੈ ਕਿ ਸੈਨੇਟ ਚੋਣਾਂ ਦੀ ਮਿਤੀ ਦਾ ਐਲਾਨ ਹੋਣ ਤੱਕ ਵਿਦਿਆਰਥੀ ਕਿਸੇ ਵੀ ਯੂਨੀਵਰਸਿਟੀ ਦੀ ਕਾਰਵਾਈ ਦੇ ਵਿੱਚ ਹਿੱਸਾ ਨਹੀਂ ਲੈਣਗੇ ਵਿਦਿਆਰਥੀ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੀ ਫਟਕਾਰ ਨੂੰ ਵੀ ਅਣਗੌਲਿਆ ਕਰ ਦਿੱਤਾ ਹੈ ਦੱਸਦੀ ਹੈ ਕਿ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ ਵਿਦਿਆਰਥੀਆਂ ਦੇ ਵੱਲੋਂ ਉਸ ਦੇ ਵਿੱਚ ਕੀ ਕੁਝ ਕਿਹਾ ਗਿਆ ਹੈ ਇੱਕ ਵਾਰ ਆਪਾਂ ਉਹ ਸੁਣਦੇ ਹਾਂ ਸਭ ਤੋਂ ਪਹਿਲਾਂ ਤਾਂ ਜੀ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਆ ਤੁਸੀਂ ਇੱਥੇ ਪਹੁੰਚੇ ਹੋ ਯੂ ਬਚਾਓ ਮੋਰਚੇ ਵੱਲੋਂ ਜੀ ਐਨ ਨੂੰ ਆ ਸਾਰਿਆਂ ਨੂੰ ਜੀ 2 ਤਰੀਕ ਤੋਂ ਯੂ ਬਚਾਓ ਮੋਰਚਾ ਇੱਥੇ ਧਰਨੇ ਤੇ ਹੈ ਜੀ 10 ਨਵੰਬਰ ਨੂੰ ਇੱਕ ਆਪਾਂ ਵੱਡੀ ਕਾਲ ਦਿੱਤੀ ਸੀ ਜਿਸ ਤੋਂ ਪਹਿਲਾਂ ਹਾਲਾਂਕਿ ਇਹਨਾਂ ਨੇ ਜਿਹੜਾ ਨੋਟੀਫਿਕੇਸ਼ਨ ਜਿਹਦੇ ਤੋਂ ਧਰਨਾ ਸ਼ੁਰੂ ਹੋਇਆ ਸੀ ਉਹ ਵਿਦਡਰੋ ਕਰ ਲਿਆ ਸੀ ਪਰ ਸੈਨੇਟ ਚੋਣਾਂ ਦਾ ਜਿਹੜਾ ਐਲਾਨ 99 ਮੈਂਬਰੀ ਸੈਨੇਟ ਦਾ ਜਿਹੜਾ ਐਲਾਨ ਉਹ ਨਹੀਂ ਕੀਤਾ ਸੀ ਜਿਹਦੇ ਕਰਕੇ 10 ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ ਹਰਿਆਣੇ ਦੀਆਂ ਤੇ ਹੋਰ ਆਸ-ਪਾਸੇ ਤੋਂ ਸੂਬਿਆਂ ਤੋਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮਲਾਜਮ ਜਥੇਬੰਦੀਆਂ ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ ਇੱਥੇ ਭਰਮਾ ਇਕੱਠ ਹੋਇਆ ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ باوجود ਉਹਦੇ ਲੋਕ ਦਾਖਲ ਹੋਏ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ ਅਸੀਂ ਸਟੇਜ ਦੀਆਂ ਕਾਰਵਾਈਆਂ ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀਕੀ ਉਹਦੇ ਚ ਸਟੇਜ ਚ ਲਾਉਣ ਚ ਕੁਝ ਮਤਲਬ ਸਾਡੇ ਪੱਖ ਤੋਂ ਕਤਾਹੀਆਂ ਵੀ ਰਹੀਆਂ ਘਾਟਾਂ ਵੀ ਰਹੀਆਂ ਜਿਹਦੇ ਕਰਕੇ ਬਹੁਤ ਸਾਰੇ ਬਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦਿਨ ਚ ਅਸੀਂ ਸਮਰੱਥ ਰਹੇ ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ ਉਹਨਾਂ ਜਥੇਬੰਦੀਆਂ ਨੂੰ ਮਾਫੀ ਵੀ ਚਾਹੁੰਦੇ ਆ ਤੇ ਦੱਸਣਾ ਵੀ ਚਾਹੁੰਦੇ ਆ ਕਿ ਅਗਲੀ ਵਾਰ ਤੋਂ ਅਸੀਂ ਇਹ ਚ ਹਰ ਕਿਸਮ ਦਾ ਜੋ ਸੁਧਾਰ ਆ ਜੋ ਮਮਕਨ ਸੁਧਾਰ ਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਮਤਲਬ ਪੀਐਸਯੂ ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ ਉਹਨਾਂ ਨੇ लाठी चार्ज ਵੀ ਝੱਲੇ ਆ 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ ਉਹਨਾਂ ਨੂੰ ਅਸੀਂ ਸਮਾਧਨ ਚ ਸਮਰਥ ਰਹੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਮਤਲਬ ਐਸਕੇਮ ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ ਸੰਯੁਕਤ ਕਿਸਾਨ ਮੋਰਚਾ ਤੋਂ ਜਿਨ੍ਹਾਂ ਨੂੰ ਅਸੀਂ ਸਮਾਧਨ ਚ ਸਮਰਥ ਰਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਆ ਜੀ ਡੀਟੀਐਫ ਆ ਨੌਜਵਾਨ ਭਾਰ ਸਭਾ ਇਸਤਰੀ ਜਾਗਰਤੀ ਮੰਚਾ ਇਨਾਂ ਦੇ ਨਾਲ-ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਡੇ ਨਾਲ ਡਟੇ ਹੋਏ ਨੇ ਉਹਨਾਂ ਨੂੰ ਅਸੀਂ ਉਸ ਦਿਨ ਮਤਲਬ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਆਂ ਉਸ ਤੋਂ ਬਾਅਦ ਰਹੀ ਗੱਲ ਜਿਹੜੀ ਅਗਲੇ ਪ੍ਰੋਗਰਾਮ ਦੀ ਹੈ ਜੀ ਉਸ ਤੋਂ ਪਹਿਲਾਂ ਸਾਡੀਆਂ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਮੀਟਿੰਗਾਂ ਵਾਈਸ ਚਾਂਸਲਰ ਨਾਲ ਨਿਰੰਤਰ ਹੋ ਰਹੀਆਂ ਨੇ ਜੀ ਉਹਨਾਂ ਵੱਲੋਂ ਇੱਕ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਪ੍ਰੋਫੈਸਰ ਰਾਵਲ ਦੀ ਚੇਅਰਮੈਨਸ਼ਿਪ 'ਚ ਬਣਾਈ ਗਈ ਹੈ ਜੋ ਸਾਡੇ ਨਾਲ ਰਾਬਤਾ ਰੱਖ ਰਹੀ ਆ ਉਹਨਾਂ ਨੂੰ ਅਸੀਂ ਕੁਝ ਮੰਗਾ ਜੋ ਇੱਥੇ ਲੋਕਲ ਮਸਲਿਆਂ ਨੂੰ ਲੈ ਕੇ ਕਈਆਂ ਸੀ ਉਹਨਾਂ ਤੇ ਉਹਨਾਂ ਨੇ ਹਾਂ ਪੱਖੀ ਹੰਗਾਰਾ ਸਾਨੂੰ ਦਿੱਤਾ ਤੇ ਜਿੰਮੇ ਕੇ ਮਤਲਬ ਜਿਹੜੇ ਪਿਛਲੇ ਕੇਸ ਸੀਗੇ ਪਿਛਲੇ ਸੈਨਟ ਵਾਲੇ ਧਰਨੇ ਵਾਲੇ ਉਹਨਾਂ ਨੇ ਵਿਡਰੋ ਕਰਨ ਦੀ ਪ੍ਰਕਿਰਿਆ ਸ਼ੁਰੂ ਕਰੀ ਆ ਤੇ ਉਹਦੇ ਨਾਲ ਹੀ ਇੱਕ ਸਿਵਲ ਸੂਟ ਉਹਨਾਂ ਨੇ ਜਥੇਬੰਦੀਆਂ ਦੇ ਉਲਟ ਪਾਇਆ ਹੋਇਆ ਸੀ ਉਹ ਵਿਡਰੋ ਕਰਿਆ ਤੁਹਾਡੇ ਸਾਰਿਆਂ ਦੇ ਯਾਦ ਹੋਊਗਾ ਇੱਕ ਮੰਗ ਇਹ ਵੀ ਸੀਗੀ ਕਿ ਇੱਥੇ ਇੱਕ ਵੈਟਿੰਗ ਕਮੇਟੀ ਬਣਾਈ ਗਈ ਸੀ ਕਿ ਕਿਹੜੇ ਬਲਾਰੇ ਪੀਯੂ ਚ ਬੋਲ ਸਕਦੇ ਨੇ ਉਹ ਕਮੇਟੀ ਸਕ੍ਰੈਪ ਕੀਤੀ ਗਈ ਆ ਪੀਯੂ ਸੀਐਸਸੀ ਜਿਹੜੀ ਕੌਂਸਲ ਆ ਜੀ ਉਹਦੇ ਵਾਸਤੇ ਸੰਵਿਧਾਨ ਤੇ ਕੈਸਓਪੀ ਬਣਾਈ ਗਈ ਸੀ ਉਹ ਉਹਨਾਂ ਨੇ ਨ ਵਿਦਿਆਰਥੀ ਜਥੇਬੰਦੀਆਂ ਤੇ ਕਾਉਂਸਲ ਮੈਂਬਰਾਂ ਦੀ ਭਾਗੀਦਾਰੀ ਨਾਲ ਨਵੇਂ ਸਿਰੇ ਤੋਂ ਰਿਵਿਊ ਕਰਨ ਦਾ ਫੈਸਲਾ ਕੀਤਾ ਜੀ ਨਾਲ ਦੇ ਨਾਲ ਇਹ ਵੀ ਮੰਨਿਆ ਕਿ ਵਾਈਸ ਚਾਂਸਲਰ ਜਦੋਂ ਤੱਕ ਅਗਲੀ ਸੈਨੇਟ ਨਹੀਂ ਆ ਜਾਂਦੀ ਉਦੋਂ ਤੱਕ ਸਿਰਫ ਰੁਟੀਨ ਫੰਕਸ਼ਨਿੰਗ ਰਹੂਗੀ ਕੋਈ ਨਵੇਂ ਜਿਹੜੇ ਫੈਸਲੇ ਨੇ ਉਹ ਨਹੀਂ ਲਏ ਜਾਣਗੇ ਇਹ ਤੇ ਉਹਨਾਂ ਨੇ ਪੋਜ਼ਿਟਿਵਲੀ ਹੰਗਾਰਾ ਦਿੱਤਾ ਤੇ ਰਿਜ਼ਰਵੇਸ਼ਨ ਪਾਲਿਸੀ ਵਾਲੇ ਤੇ ਉਹਨਾਂ ਨੇ ਦੱਸਿਆ ਕਿ ਜਿਵੇਂ ਵੀ ਸੈਨੇਟ ਅਪਰੂਵ ਕਰੂਗੀ ਉਵੇਂ ਰਿਜ਼ਰਵੇਸ਼ਨ ਪਾਲਿਸੀ ਆੜੀ ਲੱਗਰੂਗੀ ਇਹਦੇ ਬਾਅਦ ਪਿਛਲੇ ਦਿਨਾਂ ਚ ਅਸੀਂ ਉਹਨਾਂ ਤੋਂ ਬਾਰ-ਬਾਰ ਇੱਕੋ ਮੰਗ ਕਰ ਰਹੇ ਹਾਂ ਜੀ ਜਿਹੜੀ ਸਾਡੀ ਕੇਂਦਰੀ ਮੰਗ ਆ ਉਹ ਹੈਗੀ ਆ ਕਿ ਜਿਹੜੀ ਸੈਨੇਟ ਆ 99 ਮੈਂਬਰੀ ਉਹਦਾ ਸ਼ਡਿਊਲ ਜਾਰੀ ਕਰਿਆ ਜਾਵੇ 240 ਦਿਨ ਦਾ ਸਮਾਂ ਉਹਦੇ ਵਾਸਤੇ ਚਾਹੀਦਾ ਹੁੰਦਾ ਤੇ ਉਹ ਸ਼ਡਿਊਲ ਜਾਰੀ ਕਰਨ ਤੱਕ ਮਤਲਬ ਜਿਹੜੀ ਇਹ ਮਤਲਬ ਸਾਡਾ ਸੰਘਰਸ਼ ਆ ਉਹ ਜਾਰੀ ਰਹੂਗਾ ਇਸੇ ਲੜੀ 'ਚ ਅਸੀਂ ਪਹਿਲਾਂ ਵੀ ਇਹ ਗੱਲ ਜਾਰੀ ਕਰੀ ਸੀ ਕਿ ਜੇ ਇਸ ਯੂਨੀਵਰਸਿਟੀ 'ਚ ਸੈਨੇਟ ਜਿਹੜੀ ਆ ਉਹ ਨਹੀਂ ਹੋਊਗੀ ਤਾਂ ਇਹ ਜੋ ਉਹਨਾਂ ਨੂੰ ਲੱਗ ਰਿਹਾ ਕਿ ਅੱਗੇ ਬੱਚਿਆਂ ਦੇ ਪੇਪਰ ਸ਼ੁਰੂ ਹੋ ਜਾਣਗੇ ਤੇ ਮਤਲਬ ਬੱਚਿਆਂ ਦਾ ਧਰਨਾ ਮੱਠਾ ਪੈ ਜਾਊਗਾ ਤੇ ਯੂਨੀਵਰਸਿਟੀ ਨਾਰਮਲ ਵਾਂਗੂ ਫੰਕਸ਼ਨਿੰਗ ਕਰਦੀ ਰਹਿ ਸਕਦੀ ਆ ਤਾਂ ਇਹ ਤੇ ਪਹਿਲਾਂ ਕਿਹਾ ਸੀ ਕਿ 18 ਤਰੀਕ ਤੋਂ ਪੇਪਰ ਸ਼ੁਰੂ ਹੋ ਰਹੇ ਨੇ ਜੇ ਉਹਦੋਂ ਤੱਕ ਨੋਟੀਫਿਕੇਸ਼ਨ ਨਹੀਂ ਆਉਂਦਾ ਜੀ ਤਾਂ ਅਸੀਂ ਪੀਯੂ ਬਚਾਓ ਮੋਰਚੇ ਵੱਲੋਂ ਐਲਾਨ ਕਰ ਰਹੇ ਹਾਂ ਜੀ ਕਿ 18 ਤਰੀਕ ਤੋਂ ਅਸੀਂ ਪੇਪਰ ਕੰਡਕਟ ਨਹੀਂ ਕਰਨ ਦੇਵਾਂਗੇ ਕਿਸੇ ਵੀ ਤਰੀਕੇ ਨਾਲ ਸਾਨੂੰ ਜੋ ਵੀ ਉਹਦੇ ਵਾਸਤੇ ਕਰਨਾ ਪਵੇ ਅਸੀਂ ਉਹ ਹਰੇਕ ਮਿਆਰ ਲਾਵਾਂਗੇ ਅਸੀਂ ਅਪੀਲ ਵੀ ਕਰੀਆ ਪੀਯੂ ਵਾਈਸ ਚਾਂਸਲਰ ਨੂੰ ਤੇ ਉਹਨਾਂ ਦੀ ਕਮੇਟੀ ਨੂੰ ਕਿ ਜਦੋਂ ਟੀਚਰਾਂ ਦੇ ਧਰਨੇ ਇੱਥੇ ਚੱਲਦੇ ਰਹੇ ਨੇ 7ਥ ਪੇ ਕਮਿਸ਼ਨ ਵਾਸਤੇ ਜਾਂ ਹੋਰ ਬਹੁਤ ਸਾਰੇ ਮਸਲਿਆਂ 'ਚ ਚਾਹੇ ਜਦੋਂ ਪਿੱਛੇ ਭਾਰਤ-ਪਾਕਿਸਤਾਨ ਜੰਗ ਵਾਲਾ ਮਾਹੌਲ ਬਣਿਆ ਸੀ ਉਦੋਂ ਵੀ ਕਿ ਜਦੋਂ ਬਹੁਤ ਸਾਰੇ ਮਸਲੇ ਹੁੰਦੇ ਨੇ ਤਾਂ ਪੇਪਰ ਅਕਸਰ ਪੋਸਟਪੋਨ ਕਰ ਦਿੱਤੇ ਜਾਂਦੇ ਨੇ ਤੇ ਸਾਨੂੰ ਲੱਗਦਾ ਕਿ ਪੰਜਾਬ ਯੂਨੀਵਰਸਿਟੀ ਵਾਸਤੇ ਜੋ ਸਭ ਤੋਂ ਅਹਿਮਤ ਰੱਖਦਾ ਮਸਲਾ ਕਿ ਯੂਨੀਵਰਸਿਟੀ ਦਾ ਸਟਰਕਚਰ ਆ ਜਿਹੜਾ ਉਸ ਟੇਕ ਤੇ ਆ ਮਤਲਬ ਯੂਨੀਵਰਸਿਟੀ ਨੇ ਕਿਵੇਂ ਚੱਲਣਾ ਤੇ ਕਿਵੇਂ ਡੈਮੋਕਰੇਟਿਕਲੀ ਫੰਕਸ਼ਨ ਕਰਨਾ ਇਸ ਟੈਕ ਤੇ ਆ ਇਸ ਕਰਕੇ ਸਾਡਾ ਮੰਨਣਾ ਕਿ ਪੇਪਰ ਜਿਹੜੇ ਪੀਯੂ ਪ੍ਰਸ਼ਾਸਨ ਪੋਸਟਪੋਨ ਕਰਦੇ ਜਿਹੜੇ 18 ਤਰੀਕ ਤੋਂ ਸ਼ੁਰੂ ਹੋ ਰਹੇ ਨੇ ਉਹਨਾਂ ਦਾ ਕਹਿਣਾ ਸੀ ਕਿ 골ਡਨ ਚਾਂਸ ਵਾਲੇ ਬੱਚੇ ਨੇ ਜਿਉਂ ਉਹਨਾਂ ਦਾ ਭਵਿੱਖ दाਤੇ ਲੱਗ ਰਿਹਾ ਤੇ ਬਹੁਤ ਸਾਰੇ ਮੈਡੀਕਲ ਕਲੈਸ਼ ਵਾਲੇ ਪੇਪਰ ਸੀਗੇ ਉਹ ਦੁਬਾਰੇ ਲੈਣੇ ਨੇ ਜੀ ਅਸੀਂ ਸਾਡੇ ਵੱਲੋਂ ਉਹਨਾਂ ਨੂੰ ਇਹ ਕਿਹਾ ਗਿਆ ਸੀ ਕਿ ਜੇ ਤੁਸੀਂ ਬਾਕੀ ਜਿਹੜੇ ਰੈਗੂਲਰ ਐਗਜ਼ਾਮ ਨੇ ਉਹ ਪੋਸਟਪੋਨ ਕਰ ਦਿੰਦੇ ਹੋ ਤਾਂ ਸਾਡੇ ਵੱਲੋਂ 골ਡਨ ਚਾਂਸ ਵਾਲੇ ਜਿਹੜੇ ਪੇਪਰ ਨੇ ਤੇ ਜੋ ਮੈਡੀਕਲ ਕਲੈਸ਼ ਵਾਲੇ ਪੇਪਰ ਨੇ ਉਹਨਾਂ 'ਚ ਕੋਈ ਵਾਦਾ ਨਹੀਂ ਅਸੀਂ ਪਾਵਾਂਗੇ ਇਹ ਅੱਜ ਵਾਲੀ ਮੀਟਿੰਗ 'ਚ ਵੀ ਅਸੀਂ ਉਹਨਾਂ ਨੂੰ ਦੁਹਰਾਇਆ ਤੇ ਹਲੇ ਤੱਕ ਸਾਡੇ ਕੋਲ ਉਹਨਾਂ ਦੀ ਕੋਈ ਜਿਹੜੀ ਮਤਲਬ ਜਾਣਕਾਰੀ ਇਸ ਪੱਖ ਵਿੱਚ ਮਤਲਬ ਸਾਂਝੀ ਨਹੀਂ ਕਰੀ ਗਈ ਆ ਤੇ ਵੇਟ ਕਰ ਰਹੇ ਹਾਂ ਜੇ ਅਸੀਂ ਜੇ ਕੋਈ ਇਸ ਮਾਮਲੇ ਤੇ ਸਹਿਮਤੀ ਨਹੀਂ ਬਣਦੀ ਆ ਜੀ ਤਾਂ ਇਹ ਪਹਿਲੀ ਗੱਲ ਆ ਕਿ 18 ਤਰੀਕ ਨੂੰ ਮਤਲਬ ਜੋ ਵੀ ਪੇਪਰ ਹੈਗੇ ਨੇ ਇਸ ਯੂਨੀਵਰਸਿਟੀ 'ਚ ਉਹਨੂੰ ਹਰ ਹੀਲੇ ਅਸੀਂ ਉਹਨਾਂ ਦਾ ਕੰਡਕਟ ਜਿਹੜਾ ਰੋਕਾਂਗੇ ਜੀ ਦੋਸਤੋ ਮਤਲਬ ਇਹਦੇ ਵਿੱਚ ਕੀ ਹੈ ਕਿ ਮਤਲਬ ਇਹ ਜਿਹੜਾ ਸਾਡੀ ਪ੍ਰਕਿਰਿਆ ਸੀ ਸ਼ੁਰੂ ਕਰੀ ਸੀ ਸੰਘਰਸ਼ ਦੀ ਪਹਿਲੇ ਦਿਨੋਂ ਪਰ ਸੈਨੇਟ ਚ ਉਹਨਾਂ ਦਾ ਜਿਹੜਾ ਐਲਾਨ 99 ਮੈਂਬਰੀ ਸੈਨੇਟ ਦਾ ਜਿਹੜਾ ਐਲਾਨ ਆ ਉਹ ਨਹੀਂ ਕੀਤਾ ਸੀ ਜਿਹਦੇ ਕਰਕੇ 10 ਨਵੰਬਰ ਦਾ ਜਿਹੜਾ ਆਪਾਂ ਇਕੱਠ ਇੱਥੇ ਰੱਖਿਆ ਸੀਗਾ ਬਹੁਤ ਸਾਰਾ ਮਤਲਬ ਸਹਿਯੋਗ ਸਾਨੂੰ ਪੰਜਾਬ ਦੀਆਂ ਹਰਿਆਣੇ ਦੀਆਂ ਤੇ ਹੋਰ ਅਸੇ ਪਾਸੇ ਤੋਂ ਸੂਬਿਆਂ ਤੋਂ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਮਜ਼ਦੂਰ ਜਥੇਬੰਦੀਆਂ ਮੁਲਾਜ਼ਮ ਜਥੇਬੰਦੀਆਂ ਹੋਰ ਵਿਦਿਆਰਥੀ ਜਥੇਬੰਦੀਆਂ ਨੇ ਸਾਨੂੰ ਦਿੱਤਾ ਜੀ ਇੱਥੇ ਭਰਮਾ ਇਕੱਠ ਹੋਇਆ ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜੀਆਂ ਗਈਆਂ باوجود ਉਹਦੇ ਲੋਕ ਦਾਖਲ ਹੋਏ ਸਭ ਤੋਂ ਪਹਿਲਾਂ ਤਾਂ ਅਸੀਂ ਸਾਰੇ ਸਾਡੇ ਸਹਿਯੋਗੀਆਂ ਦਾ ਧੰਨਵਾਦ ਕਰਦੇ ਹਾਂ ਜੀ ਉਸ ਦਿਨ ਵਾਸਤੇ ਜੋ ਉਹਨਾਂ ਨੇ ਉਸ ਕਾਲ ਨੂੰ ਸਫਲ ਬਣਾਇਆ ਅਸੀਂ ਸਟੇਜ ਦੀਆਂ ਕਾਰਵਾਈਆਂ ਕਿਉਂਕਿ ਸਾਡੀ ਕੋਈ ਪਹਿਲੀ ਇਹੋ ਜਿਹੀ ਗੈਦਰਿੰਗ ਸੀਗੀ ਜੀ ਤੇ ਅਸੀਂ ਸੱਚ ਕਹੀਏ ਤਾਂ ਸਾਡੀ ਸਮਰੱਥਾ ਤੋਂ ਵੱਧ ਕੇ ਗੈਦਰਿੰਗ ਸੀ ਜੋ ਅਸੀਂ ਸਮਝ ਸਕਦੇ ਸੀ ਜਿੰਨੀ। ਉਹਦੇ ਚ ਸਟੇਜ ਚ ਲਾਉਣ ਚ ਕੁਝ ਮਤਲਬ ਸਾਡੇ ਪੱਖ ਤੋਂ ਕਤਾਈਆਂ ਵੀ ਰਹੀਆਂ ਘਾਟਾਂ ਵੀ ਰਹੀਆਂ। ਜਿਹਦੇ ਕਰਕੇ ਬਹੁਤ ਸਾਰੇ ਬਲਾਰਿਆਂ ਨੂੰ ਜੋ ਬਣਦਾ ਸਮਾਂ ਤੇ ਦਿਨ ਚ ਅਸੀਂ ਸਮਰੱਥ ਰਹੇ। ਮਤਲਬ ਬਹੁਤ ਸਾਰੀਆਂ ਜਥੇਬੰਦੀਆਂ ਜੋ ਪਹੁੰਚੀਆਂ ਸੀ ਸਾਡੀ ਮਤਲਬ ਕੋਆਰਡੀਨੇਸ਼ਨ ਦੀ ਕਮੀ ਕਾਰਨ ਅਸੀਂ ਉੱਥੇ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਮਾਫੀ ਵੀ ਚਾਹੁੰਦੇ ਹਾਂ ਉਹਨਾਂ ਜਥੇਬੰਦੀਆਂ ਨੂੰ ਮਾਫੀ ਵੀ ਚਾਹੁੰਦੇ ਆ। ਤੇ ਦੱਸਣਾ ਵੀ ਚਾਹੁੰਨੇ ਕਿ ਅਗਲੀ ਵਾਰ ਤੋਂ ਅਸੀਂ ਇੱਥੇ ਹਰ ਕਿਸਮ ਦਾ ਜੋ ਸੁਧਾਰ ਆ ਜੋ ਮੌਮਕਨ ਸੁਧਾਰ ਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ ਮਤਲਬ ਪੀਐਸਯੂ ਤੋਂ ਸਾਡੇ ਸਾਥੀ ਵੱਡਾ ਜਥਾ ਲੈ ਕੇ ਆਏ ਉਹਨਾਂ ਨੇ ਲਾਠੀ ਚਾਰਜ ਵੀ ਚੱਲੇ ਆ 8 ਕਿਲੋਮੀਟਰ ਪੈਦਲ ਮਾਰਚ ਕਰਕੇ ਇੱਥੇ ਤੱਕ ਪਹੁੰਚੇ ਜੀ ਉਹਨਾਂ ਨੂੰ ਅਸੀਂ ਸਮਾਂ ਦੇਣ ਤੇ ਸਮਰਥ ਰਹੇ ਹੋਰ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਨੇ ਮਤਲਬ ਐਸਕੇਐਮ ਤੋਂ ਮਤਲਬ ਕਈ ਸਾਰੀਆਂ ਜਥੇਬੰਦੀਆਂ ਸੀਗੀਆਂ ਸੰਯੁਕਤ ਕਿਸਾਨ ਮੋਰਚਾ ਤੋਂ ਜਿਨ੍ਹਾਂ ਨੂੰ ਅਸੀਂ ਸਮਾਂ ਦੇਣ ਤੇ ਸਮਰਥ ਰਹੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ ਡੀਟੀਐਫਾ ਨੌਜਵਨ ਪਰ ਸਭਾ ਇਸਤਰੀ ਜਾਗਰਤੀ ਮੰਚਾ ਇਹਨਾਂ ਦੇ ਨਾਲ-ਨਾਲ ਬਹੁਤ ਸਾਰੇ ਸਾਡੇ ਸਹਿਯੋਗੀ ਜੋ ਮਤਲਬ ਨਿਰੰਤਰ ਸਾਡੇ ਮੋਰਚੇ 'ਚ ਸਾਡੇ ਨਾਲ ਡਟੇ ਹੋਏ ਨੇ ਉਹਨਾਂ ਨੂੰ ਅਸੀਂ ਉਸ ਦਿਨ ਮਤਲਬ ਸਮਾਂ ਨਹੀਂ ਦੇ ਪਾਏ ਉਹਦੇ ਲਈ ਅਸੀਂ ਉਹਨਾਂ ਤੋਂ ਮਾਫੀ ਚਾਹੁੰਦੇ ਹਾਂ ਉਸ ਤੋਂ ਬਾਅਦ